ਮੇਰਠ ਦੇ ਚਰਚਿਤ ਸੌਰਭ ਕਤਲਕਾਂਡ ਦੇ ਵਿੱਚ ਨਿਤ ਨਵੇਂ ਖੁਲਾਸੇ ਹੋ ਰਹੇ ਨੇ, ਜਿੱਥੇ ਪਿਆਰ ਦੀ ਆੜ 'ਚ ਸਾਜ਼ਿਸ਼, ਖੂਨ ਅਤੇ ਜ਼ੁਰਮ ਹਕੀਕਤ ਹੈ ਤੇ ਇਸ ਹਕੀਕਤ ਦੇ ਵਿੱਚ ਪਿਆਰ ਅੰਨਾ ਹੀ ਨਹੀਂ, ਖਤਰਨਾਕ ਤੇ ਖੂਨੀ ਵੀ ਸਾਬਤ ਹੋਇਆ। ਇਸ ਮਾਮਲੇ ਦੇ ਵਿੱਚ ਸੌਰਭ ਦੀ ਪਤਨੀ ਮੁਸਕਾਨ ਅਤੇ ਉਸ ਦਾ ਪ੍ਰੇਮੀ ਸਾਹਿਲ ਸਲਾਖਾਂ ਦੇ ਪਿੱਛੇ ਹਨ। ਇੱਕ ਪਾਸੇ ਸੌਰਭ ਦਾ ਪਰਿਵਾਰ ਮੁਸਕਾਨ ਦੇ ਪਰਿਵਾਰ ਤੇ ਦੋਸ਼ ਲਗਾ ਰਿਹਾ ਹੈ, ਉੱਥੇ ਹੀ ਮੁਸਕਾਨ ਦੇ ਪਰਿਵਾਰ ਨੇ ਇਹਨਾਂ ਦੋਸ਼ਾਂ ਨੂੰ ਪੂਰੇ ਤਰੀਕੇ ਦੇ ਨਾਲ ਖਾਰਜ ਕੀਤਾ ਹੈ। ਪਰ ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਸਾਹਿਲ ਦੇ ਪਰਿਵਾਰ ਦਾ ਕੋਈ ਅਤਾ ਪਤਾ ਨਹੀਂ ਹੈ। ਸਾਹਿਲ ਦਾ ਮੇਰਠ ਵਾਲਾ ਘਰ ਬੰਦ ਹੈ, ਉਸਦੇ ਪਿਤਾ ਨੋਇਡਾ ਦੇ ਵਿੱਚ ਰਹਿੰਦੇ ਨੇ ਤੇ ਜਦੋਂ ਉਹਨਾਂ ਨੂੰ ਫੋਨ ਕਰਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਮੁੱਦੇ ਤੇ ਜ਼ਿਆਦਾ ਕੁਝ ਕਹਿਣ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ। ਹੁਣ ਸਾਹਿਲ ਦੀ ਨਾਨੀ ਪਹਿਲੀ ਵਾਰ ਸਾਹਮਣੇ ਆਈ। ਉਹ ਬੁਲੰਦ ਸ਼ਹਿਰ ਤੋਂ ਮੇਰਠ ਜੇਲ੍ਹ 'ਚ ਸਾਹਿਲ ਨੂੰ ਮਿਲਣ ਆਈ ਸੀ। ਉਹਨਾਂ ਨੇ ਕਿਹਾ ਕਿ ਮੈਂ ਸਾਹਿਲ ਨਾਲੋਂ ਜ਼ਿਆਦਾ ਦੁਖੀ ਸੌਰਭ ਦੀ ਮੌਤ ਤੋਂ ਹਾਂ। ਉਹਨਾਂ ਨੇ ਸਪਸ਼ਟ ਕਿਹਾ ਕਿ ਸਾਹਿਲ ਨੂੰ ਦੋ ਤਰ੍ਹਾਂ ਦੇ ਨਸ਼ੇ ਦੀ ਲਤ ਸੀ, ਇੱਕ ਨਸ਼ੇ ਦਾ ਨਸ਼ਾ ਤੇ ਦੂਜਾ ਔਰਤ ਦਾ ਨਸ਼ਾ, ਜਿਸ ਕਰਕੇ ਹੀ ਇਹ ਸਭ ਕੁਝ ਹੋਇਆ। ਹੁਣ ਪੁਲਿਸ ਜਾਂਚ ਤੋਂ ਇਹ ਪਤਾ ਲੱਗਿਆ ਹੈ ਕਿ ਮੁਸਕਾਨ ਅਤੇ ਸਾਹਿਲ ਪਹਿਲਾਂ ਤਾਂ ਸੌਰਭ ਦੀ ਲਾਸ਼ ਨੂੰ ਸੂਟਕੇਸ ਦੇ ਵਿੱਚ ਭਰ ਕੇ ਉਸ ਨੂੰ ਠਿਕਾਣੇ ਲਗਾਉਣ ਦੀ ਪਲੈਨਿੰਗ ਬਣਾ ਰਹੇ ਸੀ, ਪਰ ਜਦੋਂ ਇਹ ਪਲੈਨਿੰਗ ਅਸਫਲ ਰਹੀ ਤਾਂ ਉਹਨਾਂ ਨੇ ਡਰਮ ਵਾਲਾ ਆਈਡੀਆ ਅਪਣਾਇਆ। ਪੁਲਿਸ ਨੂੰ ਸੌਰਭ ਦੇ ਘਰੋਂ ਕਈ ਅਹਿਮ ਸਬੂਤ ਮਿਲੇ, ਜਿਨ੍ਹਾਂ ਦੇ ਵਿੱਚੋਂ ਖੂਨ ਨਾਲ ਰੰਗਿਆ ਇੱਕ ਸੂਟਕੇਸ ਵੀ ਉਹਨਾਂ ਨੂੰ ਬਰਾਮਦ ਹੋਇਆ ਹੈ।